ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਬਣਾਵਾਂਗੇ ਛੋਟੀ ਜਿਹੀ ਵੀਡੀਓ, ਕਿਉਂਕਿ ਬਾਰ ਨੂੰ ਜਿਹੜੀ ਮੈਂ ਵੀਡੀਓ ਪਾਉਣੀ ਹੁੰਦੀ ਹੈ ਸ਼ਨੀਵਾਰ ਨੂੰ, ਫਿਰ ਮੈਨੂੰ ਆਪਣੇ ਨੈੱਟ ਤੋਂ ਪਾਉਣੀ ਪੈਂਦੀ ਹੈ। ਉਹ ਨੈੱਟ ਬੜਾ ਸਲੋ ਹੁੰਦਾ, ਬੜਾ ਟਾਈਮ ਲੱਗਦਾ ਉਹ ਵੀਡੀਓ ਪਾਉਣ 'ਚ। ਤੇ ਆਪਾਂ ਇੱਕ ਛੋਟੀ ਜਿਹੀ ਵੀਡੀਓ ਬਣਾਉਣੀ, ਇੱਕ ਕਲਿੱਪ ਜਿਹਾ ਜੀ ਜਾ ਕਰਿਆ ਵੀ ਚਲੋ ਬਣਾ ਕੇ ਪਾਈਏ। ਤੇ ਇੱਕ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਤੁਹਾਨੂੰ ਹੌਸਲਾ ਮਿਲੂਗਾ ਸ਼ਾਇਦ ਇਹ ਗੱਲ ਸੁਣ ਕੇ, ਤੁਹਾਡੇ ਵੀ ਹੌਸਲੇ ਬੁਲੰਦ ਹੋਣਗੇ। ਮੇਰੇ ਦਿਲ 'ਚ ਆਇਆ ਵੀ ਮੈਂ ਇਹ ਵੀਡੀਓ ਜ਼ਰੂਰ ਬਣਾ ਕੇ ਪਾਵਾਂ ਵੀ ਕਿੱਦਾਂ ਆਪਾਂ ਆਪਣੇ ਸੁਪਨੇ ਪੂਰੇ ਕਰਦੇ ਹਾਂ, ਹੈ ਨਾ। ਵੀ ਥੋ- ਮੈਨੂੰ ਉਮੀਦ ਜਿਹੀ ਲੱਗੀ ਵੀ ਤੁਹਾਨੂੰ ਵੀ ਇਹ ਤੁਹਾਡੇ ਦਿਲ 'ਚ ਵੀ ਇੱਕ ਕਾਮਯਾਬੀ ਕਾਮਯਾਬੀ ਦੇਖਣ ਦੇ ਨਾ ਖਿਆਲ ਆਉਣਗੇ, ਤੁਸੀਂ ਵੀ ਮਿਹਨਤ ਕਰੋਗੇ। ਸੋ ਇੱਕ ਭੈਣ ਮਨਪ੍ਰੀਤ ਹੈ ਅਤੇ ਮੈਂ ਬਾਈ ਦਾ ਨਾਮ ਭੁੱਲ ਜਾਂਦੀ ਹਾਂ, ਉਹਦੇ ਹਸਬੈਂਡ ਦਾ। ਉਹਨਾਂ ਦਾ ਇੱਕੋ ਹੀ ਬੇਟਾ ਗਗਨ, ਅਤੇ ਉਹ ਦੋਨੇ ਜੀ ਕਿਰਤੀ ਆ, ਬਹੁਤ ਜ਼ਿਆਦਾ ਕਿਰਤੀ ਹੈ ਵੀ ਉਹ ਮੇਰੇ ਭੈਣ ਬਣੇ ਹੋਏ ਨੇਗੇ। ਅਤੇ ਮੈਨੂੰ ਬੜਾ ਪ੍ਰਾਊਡ ਹੈ ਵੀ ਉਹ ਆਪਣੇ ਪੈਰਾਂ ਦੇ ਉੱਪਰ ਆਪਣੀ ਮਿਹਨਤ ਦੇ ਸਦਕਾ ਉਹ ਕਾਮਯਾਬ ਹੋ ਰਹੇ ਆ। ਦੇਖੋ ਵੀ ਥੋੜ੍ਹੀ ਜਿਹੀ ਪ੍ਰਾਪਰਟੀ ਆ ਉਹਨਾਂ ਕੋਲ, ਅਤੇ ਵੀਰ ਜੀ ਮੰਡੀ ਦੇ ਵਿੱਚ ਆਪਣਾ ਵਰਕ ਕਰਦੇ ਆ, ਹਾਰਡ ਹਾਰਡ ਵਰਕ ਕਰਦੇ ਆ, ਮੰਡੀ 'ਚ ਆਉਂਦੇ ਨੇ, ਕੰਮ ਕਰਦੇ ਨੇ ਆਪਣਾ। ਅਤੇ ਜਿਹੜੀ ਭੈਣ ਮਨਪ੍ਰੀਤ ਆ, ਹੈ ਨਾ, ਉਹ ਘਰ ਦੀ ਦੇਖ ਰੇਖ ਕਰਦੀ ਆ, ਬਟ ਉਹ ਥੋੜ੍ਹੇ ਮਤਲਬ ਅਪਾਹਿਜ ਨੇ ਵੀ, ਜਾਣੀ ਕਿ ਜੀ ਵੀ ਨਹੀਂ ਕਰਦਾ ਮੇਰਾ ਐਵੇਂ ਕਹਿਣ ਨੂੰ, ਇਹ ਹੈਂਡੀਕੈਪਟ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ। ਅਤੇ ਬਟ ਜਿਹੜੇ ਉਹਨਾਂ ਦੇ ਹੌਸਲੇ ਆ, ਉਹਨਾਂ ਦੀ ਸੋਚ ਆ, ਉਹਨਾਂ ਨੂੰ ਮੈਂ ਦਿਲੋਂ ਸਲੂਟ ਕਰਦੀ ਹਾਂ ਵੀ ਵੀਰ ਜੀ ਤਾਂ ਤੰਦਰੁਸਤ ਨੇ, ਵਧੀਆ ਨੇ, ਬੇਟਾ ਵੀ ਤੰਦਰੁਸਤ ਹੈ। ਅਤੇ ਭੈਣ ਨੇ ਨਾ, ਭੈਣ ਨੇ ਘਰ ਸਾਂਭਿਆ ਬਹੁਤ ਜ਼ਿਆਦਾ, ਮਤਲਬ ਘਰੇ ਜਿੰਨਾ ਉਹ ਤੋਂ ਹੁੰਦਾ ਓਨਾ ਸਟਰਗਲ ਕਰਦੀ ਆ ਉਹ। ਉਹ ਭੈਣ ਦੱਸਦੀ ਸੀ ਵੀ ਜਦੋਂ ਮੈਂ ਮੈਂ ਅੱਡ ਹੋਈ ਸੀ ਤਾਂ ਮੇਰੇ ਕੋਲੇ ਕੁਛ ਵੀ ਨਹੀਂ ਸੀਗਾ। ਹੁਣੇ ਮੈਂ ਉਹਨਾਂ ਦੇ ਘਰ ਜਾ ਕੇ ਆਈ ਹਾਂ ਅਤੇ ਉਹਨਾਂ ਨੇ ਬਹੁਤ ਸੋਹਣਾ ਇੱਕ ਕੋਠੀ ਟਾਈਪ 'ਤੇ ਘਰ ਬਣਾਇਆ ਹੋਇਆ, ਹਰ ਇੱਕ ਫੈਸਿਲਿਟੀ ਉਹਨਾਂ ਦੇ ਘਰੇ, ਅਤੇ ਕੋਈ ਚੀਜ਼ ਨਹੀਂ ਤੁਸੀਂ ਕਹਿ ਸਕਦੇ ਵੀ ਉਹਨਾਂ ਦੇ ਘਰ ਹੈ ਨਹੀਂ, ਹਰ ਇੱਕ ਫੈਸਿਲਿਟੀ ਆ। ਅਤੇ ਫਿਰ ਮੈਂ ਭੈਣ ਨੂੰ ਪੁੱਛਿਆ ਵੀ ਤੁਹਾਡੀ ਕਾਮਯਾਬੀ ਦਾ ਰਾਜ਼, ਤਾਂ ਫਿਰ ਮਨਪ੍ਰੀਤ ਭੈਣ ਨੇ ਮੈਨੂੰ ਦੱਸਿਆ, ਕਹਿੰਦੀ ਵੀ ਅਸੀਂ ਦੋਨੇ ਜੀ ਮਿਹਨਤੀ ਹਾਂ, ਵੀ ਮੈਂ ਲੋਕਾਂ ਦੇ ਕੱਪੜੇ ਕੁੱਪੜੇ ਸਟਿਚ ਕਰ ਦਿੰਦੀ ਸੀ, ਮੰਜੇ ਬਣਾ ਦਿੰਦੀ ਸੀ, ਵੀ ਮੈਂ ਕਿਤੇ ਹਿੰਮਤ ਨਹੀਂ ਸੀ ਹਾਰੀ, ਵੀ ਮੈਂ ਅਪਾਹਿਜ ਹੋਣ ਕਰਕੇ ਕੋਈ ਪਸ਼ੂਆਂ ਦਾ ਪੰਗਾ ਨਹੀਂ ਸੀ ਲਿਆ। ਅਤੇ ਪਹਿਲਾਂ ਸ਼ਾਇਦ ਜਦੋਂ ਇਕੱਠ 'ਚ ਹੋਣਗੇ ਉਦੋਂ ਕਰਦੇ ਹੋਣਗੇ, ਮੈਨੂੰ ਇੰਨਾ ਕੁ ਪਤਾ ਉਹਨਾਂ ਭੈਣ ਬਾਰੇ। ਪਰ ਅੱਜ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈਗਾ ਜਦੋਂ ਮੈਂ ਮੈਨੂੰ ਭੈਣ ਨੇ ਫੋਨ ਕੀਤਾ। ਉਹਨਾਂ ਨੇ ਦੋਨਾਂ ਨੇ ਬਹੁਤ ਸੋਹਣਾ ਤਾਂ ਆਪਣਾ ਮਕਾਨ ਬਣਾ ਲਿਆ ਅਤੇ ਬਹੁਤ ਹੀ ਜ਼ਿਆਦਾ ਪਿਆਰਾ ਉਹਨਾਂ ਦਾ ਇੱਕ ਬੇਟਾ ਹੈ, ਸੰਸਕਾਰੀ ਬੱਚਾ, ਬਹੁਤ ਸਮਝਦਾਰ ਬੱਚਾ। ਉਹ ਮੇਰੇ ਕੋਲੇ ਵੀ ਆਉਂਦਾ ਜਦੋਂ ਮੇਰੇ ਕੋਲੇ ਜ਼ਿਆਦਾ ਵਰਕ ਹੁੰਦਾ ਵੀ ਕੱਪੜਿਆਂ ਦਾ ਜ਼ਿਆਦਾ ਸਾਨੂੰ ਬੰਦਿਆਂ ਦੀ ਲੋੜ ਹੁੰਦੀ ਹੈ, ਉਦੋਂ ਭੈਣ ਆ ਜਾਂਦੀ ਆ ਅਤੇ ਭਾਣਜਾ ਵੀ ਆ ਜਾਂਦਾ ਆਪਣਾ ਗਗਨ। ਅਤੇ ਬੜਾ ਸਮਝਦਾਰ ਬੱਚਾ, ਬੜਾ ਕਿਊਟ ਬੱਚਾ, ਉਹ ਹਰ ਇੱਕ ਗੱਲ ਮੇਰੀ ਸਮਝਦਾ ਵੀ ਮੈਨੂੰ ਫੀਲ ਨਹੀਂ ਹੁੰਦਾ ਵੀ ਇਹ ਬੱਚਾ, ਅਤੇ ਬਹੁਤ ਸਿਆਣਿਆਂ ਵਾਂਗੂ ਮੇਰੀ ਗੱਲ ਕੈਚ ਕਰਦਾ ਉਹ। ਅਤੇ ਮੈਂ ਤੁਹਾਡੇ ਲਈ ਇਹ ਵੀਡੀਓ ਤਾਂ ਪਾ ਰਹੀ ਹਾਂ, ਤੁਹਾਡੇ ਲਈ ਇਹ ਵੀਡੀਓ ਇੱਕ ਮਿਸਾਲ ਬਣੂਗੀ ਵੀ ਭੈਣ ਨੇ ਘਰੇ ਕੰਮ ਕੀਤਾ ਅਤੇ ਵੀਰ ਜੀ ਨੇ ਮੰਡੀ 'ਚ ਕੰਮ ਕੀਤਾ, ਥੋੜ੍ਹੀ ਜਿਹੀ ਪ੍ਰਾਪਰਟੀ ਹੈ ਅਤੇ ਉਹਦੇ ਸਿਰ ਤੋਂ ਉਹਨਾਂ ਨੇ ਆਪਦੀ ਪੂੰਜੀ ਪੂੰਜੀ ਇਕੱਠੀ ਕਰਕੇ ਅਤੇ ਅੱਜ ਗੱਡੀ ਲਈ ਹੈ।
ਵਾਈਟ ਰੰਗ ਦੀ ਗੱਡੀ ਹੈ ਤੇ ਗੱਡੀ ਦਾ ਨਾਮ ਤਾਂ ਮੈਨੂੰ ਨਹੀਂ ਪਤਾ ਹੈ। ਦੀਪ, ਦੀਪੂ, ਜਿਹੜੀ ਗਗਨ ਕਿਆ ਨੇ ਗੱਡੀ ਲਈ ਹੈ, ਉਹ ਕਿਹੜੀ ਹੈ?
ਹਾਂਜੀ। ਆਲਟੋ।
ਆਲਟੋ ਹੈ?
ਗਗਨ ਕਿਹੜੀ?
ਮਨਪ੍ਰੀਤ ਕਹਿੰਦੇ ਕੋਟਲੀ ਵਾਲਿਆਂ ਨੇ।
ਮਨਪ੍ਰੀਤ ਮੇਰੇ ਨਾਲ ਆਲਟੋ ਆ।
ਸ਼ਾਇਦ ਆਲਟੋ ਕੇ ਟੈਨ, ਪਤਾ ਨਹੀਂ। ਉਹਨਾਂ ਨੇ ਬਹੁਤ ਸੁ- ਮਤਲਬ ਵਧੀਆ ਗੱਡੀ ਲੈ ਲਈ, ਬਿਲਕੁਲ ਨਵਿਆਂ ਵਰਗੀ ਗੱਡੀ ਲੈ ਲਈ। ਲਈ ਵੀ ਪਤਾ ਲਈ ਕਿਵੇਂ ਉਹਨਾਂ ਨੇ? ਆਪਣੀ ਮਿਹਨਤ ਕਰਕੇ, ਸਖਤ ਹਾਰਡ ਵਰਕਿੰਗ ਕਰਕੇ ਉਹਨਾਂ ਨੇ ਪਹਿਲਾਂ ਆਪਣਾ ਘਰ ਬਣਾਇਆ ਦੋਨਾਂ ਜੀਆਂ ਨੇ। ਭੈਣ ਨੇ ਘਰ ਸਾਂਭਿਆ, ਵੀਰ ਜੀ ਨੇ ਮੰਡੀ 'ਚ ਮਿਹਨਤ ਕੀਤੀ, ਥੋੜ੍ਹੀ ਬਹੁਤੀ ਆਪਣੀ ਕੋਈ ਫਸਲ 'ਚੋਂ, ਠੇਕੇ 'ਚੋਂ ਬਚਦਾ ਹੋਣਾ ਵਿਚਾਰਿਆਂ ਦਾ ਵੀ। ਮੈਂ ਕਦੇ ਨਹੀਂ ਪੁੱਛਿਆ ਵਾਲਾ ਵੀ ਤੁਹਾਡੀ ਕੀ ਆਮਦਨ ਹੈ, ਕੀ ਕੁਛ ਐਸਾ, ਮੈਂ ਕੁਛ ਨਹੀਂ ਪੁੱਛਿਆ, ਬਟ ਮੈਨੂੰ ਇੰਨਾ ਪਤਾ ਵੀ ਉਹ ਬਹੁਤ ਜ਼ਿਆਦਾ ਹਾਰਡ ਵਰਕ ਕਰਦੇ ਆ। ਅਤੇ ਉਹ ਮੈਨੂੰ YouTube ਰਾਹੀਂ ਮਿਲੇ ਸੀ, ਮੇਰੀ ਭੈਣ ਬਣਿਆ ਉਹ, ਅਤੇ ਮੈਨੂੰ ਅੱਜ ਪ੍ਰਾਊਡ ਆ ਉਹਦੇ 'ਤੇ ਵੀ ਉਹਨੇ ਆਪਣੀ ਕਿਰਤ ਕਰਕੇ ਦੋਨੇ ਜੀਆਂ ਨੇ ਕੋਠੀ ਬਣਾਈ ਅਤੇ ਬੱਚਾ ਵਧੀਆ ਸਕੂਲਾਂ ਦੇ ਵਿੱਚ ਐਜੂਕੇਸ਼ਨ ਲੈ ਰਿਹਾ ਅਤੇ ਅੱਜ ਉਹਨਾਂ ਨੇ ਗੱਡੀ ਲੈ ਲਈ। ਅਤੇ ਅੱਜ ਮੈਨੂੰ ਮਤਲਬ ਮੇਰੀ ਅੱਜ ਮੇਰੀ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਹੈਗਾ ਵੀ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਮੇਰੀ ਅਰਦਾਸ ਹੈ ਵੀ ਜਿਹੜਾ ਬੰਦਾ ਕਿਰਤ ਕਰਦਾ, ਮੇਰੇ ਮਾਲਕਾ ਗੁਰੂ ਨਾਨਕ ਬਾਬਾ ਰਾਮਦਾਸ ਜੀ, ਉਹਨਾਂ ਦੀਆਂ ਮਿਹਨਤਾਂ 'ਚ ਇੰਨੀ ਮਤਲਬ ਤਰੱਕੀ ਪਾਵੀਂ ਵੀ ਜਿਵੇਂ ਭੈਣ ਨੇ ਅੱਜ ਗੱਡੀ ਲੈ ਲਈ, ਘਰ ਬਣਾ ਲਿਆ, ਜੋ ਖੁਸ਼ ਨੇ, ਕਿਸੇ ਦਾ ਉਹਨਾਂ ਨੇ ਕੁਛ ਨਹੀਂ ਦੇਣਾ। ਵੀ ਥੋੜ੍ਹੀ ਤੁਸੀਂ ਡੋਲਿਆ ਨਾ ਕਰੋ, ਥੋੜ੍ਹੀਆਂ ਪ੍ਰਾਪਰਟੀਆਂ ਵਾਲੇ ਵੀ ਵੱਡੇ ਸੁਪਨੇ ਪੂਰੇ ਕਰਦੇ ਆ। ਕਰਦੇ ਕਿਵੇਂ ਆ? ਆਪਦੀ ਮਿਹਨਤ ਦੇ ਸਦਕਾ। ਨਾ ਤਾਂ ਵੀਰ ਨੇ ਕਿਤੇ ਧੁੱਪ ਛਾਂ ਦੇਖੀ ਹੈ ਕੰਮ ਕਰਦੇ ਨੇ ਅਤੇ ਨਾ ਹੀ ਭੈਣ ਨੇ ਵੇਖੀ ਆ। ਅੱਜ ਉਹ ਗੱਡੀਆਂ ਵਾਲੇ ਵੀ ਹੋ ਗਏ ਅਤੇ ਕੋਠੀਆਂ ਵਾਲੇ ਵੀ ਹੋ ਗਏ ਅਤੇ ਮੇਥੋਂ ਵੱਧ ਕੇ ਕੋਈ ਖੁਸ਼ ਨਹੀਂ ਹੋ ਸਕਦਾ ਉਹਨਾਂ ਲਈ। ਅੱਜ ਜਦੋਂ ਉਹਨਾਂ ਦੀ ਮੈਂ ਵੀਡੀਓ ਦੇਖੀ ਅਤੇ ਭੈਣ ਨੇ ਮੈਨੂੰ ਫੋਟੋ ਪਾਈ, ਮੈਂ ਮਜ਼ਾਕ 'ਚ ਕਿਹਾ ਵੀ ਪਾਰਟੀ ਲੈਣੀ ਆ ਭੈਣ ਤੁਹਾਡੇ ਤੋਂ, ਅਤੇ ਇਸ ਕਰਕੇ ਮੈਂ ਅੱਜ ਵੀਡੀਓ ਉਹਨਾਂ ਦੇ ਕਰਕੇ ਬਣਾਈ ਹੈ। ਮੈਂ ਤੁਹਾਡੇ ਲਈ ਇੱਕ ਮਿਸਾਲ ਪੈਦਾ ਕਰਨਾ ਚਾਹੁੰਦੀ ਹਾਂ ਵੀ ਦਿਲ ਨਾ ਛੱਡਿਆ ਕਰੋ। ਮਿਹਨਤ ਮਜ਼ਦੂਰੀ ਕਰਨ ਵਾਲੇ ਵੀ ਕੋਠੀਆਂ ਪਾ ਲੈਂਦੇ ਆ, ਕਾਰਾਂ ਲੈ ਲੈਂਦੇ ਆ ਅਤੇ ਦਿਲ ਛੱਡ ਕੇ ਕੁਛ ਨਹੀਂ ਬਣਦਾ। ਮਿਸਾਲ ਆ ਉਹ ਭੈਣ ਵੀ ਖੁਦ ਅਪਾਹਿਜ ਹੋ ਕੇ ਥੋੜ੍ਹੀ ਜਿਹੀ ਪ੍ਰਾਪਰਟੀ ਤੋਂ ਅੱਜ ਉਹਨਾਂ ਕੋਲੇ ਗੱਡੀ, ਸਾਰੀਆਂ ਸਹੂਲਤਾਂ, ਬਾਈਕ ਤੋਂ ਇਲਾਵਾ ਘਰੇ ਕਿਹੜੀ ਚੀਜ਼ ਆ, ਤੁਸੀਂ ਕਮਾਲ ਮੰਨ ਜਾਓਗੇ। ਕਿਤੇ ਮੈਂ ਉਹਨਾਂ ਦੇ ਹੋਮ ਟੂਰ ਬਣਾ ਕੇ ਉਹਨਾਂ ਪਾਉਂਗੀ ਵੀ ਕਿੱਡਾ ਸੋਹਣਾ ਖੁੱਲ੍ਹਾ ਡੁੱਲ੍ਹਾ ਉਹਨਾਂ ਨੇ ਘਰ ਬਣਾਇਆ ਹੋਇਆ ਦੋਨਾਂ ਜੀਆਂ ਨੇ। ਬਹੁਤ ਪਿਆਰਾ ਉਹਨਾਂ ਦਾ ਬੱਚਾ ਅਤੇ ਮੈਂ ਉਹਨਾਂ ਦੀ ਦਿਲੋਂ ਰਿਸਪੈਕਟ ਕਰਦੀ ਹਾਂ। ਇਹੋ ਜਿਹੇ ਬੰਦਿਆਂ ਦੀ ਮੇਰੇ ਦਿਲ 'ਚ ਬਹੁਤ ਜ਼ਿਆਦਾ ਕਦਰ ਆ, ਜਿਹੜੇ ਆਪਣੀ ਮਿਹਨਤ ਦੇ ਸਦਕਾ ਉੱਠਦੇ ਆ ਅਤੇ ਕਮਾਈਆਂ ਕਰਦੇ ਆ ਅਤੇ ਪਰਮਾਤਮਾ ਉਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਉਂਦਾ। ਬਰਕਤਾਂ ਉਹਨਾਂ ਕਮਾਈਆਂ 'ਚ ਪੈਂਦੀਆਂ ਜੋ ਤੁਸੀਂ ਆਪਣੀ ਮਿਹਨਤ ਨਾਲ ਕਰਦੇ ਹੋ। ਜੇ ਤੁਸੀਂ ਕਿਸੇ ਦਾ ਹੱਕ ਖਾ ਕੇ ਆਪਣੇ ਸੁਪਨੇ ਪੂਰੇ ਕਰਦੇ ਆ ਤਾਂ ਕਦੇ ਵੀ ਨਾ ਕਰੋ, ਉਹ ਸੁਪਨਿਆਂ ਨੇ ਤੁਹਾਡੇ ਨੇ ਟੁੱਟਣਾ ਹੀ ਟੁੱਟਣਾ। ਜਿਵੇਂ ਮਨਪ੍ਰੀਤ ਭੈਣ ਹੋਰਾਂ ਨੇ ਗੱਡੀ ਲਈ ਆ, ਘਰ ਪਾਇਆ, ਆਪਣੀ ਮਿਹਨਤ ਨਾਲ ਪਾਇਆ ਅਤੇ ਕਦੇ ਉਹਨਾਂ ਦੇ ਨੁਕਸਾਨ ਨਹੀਂ ਹੋਊਗਾ, ਉਹਨਾਂ ਨੇ ਕਿਸੇ ਦਾ ਖੂਨ ਨਹੀਂ ਪੀਤਾ। ਸੋ ਮੇਰੀ ਰਿਕੁਐਸਟ ਹੈ, ਕਦੇ ਕਿਸੇ ਦਾ ਹੱਕ ਨਾ ਖਾਓ, ਹੱਕ ਨਾ ਦੱਬੋ। ਆਪਦੀ ਮਿਹਨਤ ਨਾਲ ਬਣਾਈ ਹੋਈ ਚੀਜ਼ ਦਾ ਨਾ ਬਾਹਲਾ ਜ਼ਿਆਦਾ ਘਮੰਡ ਹੁੰਦਾ ਆਪਾਂ ਨੂੰ, ਕਿਉਂਕਿ ਮਿਹਨਤ ਦੀ ਬਣਾਈ ਹੁੰਦੀ ਹੈ। ਅਤੇ ਪਲੀਜ਼ ਮੇਰੀ ਰਿਕੁਐਸਟ ਹੈ, ਵੀ ਤੁਸੀਂ ਵੀ ਉਹ ਬਾਈ ਹੋਰਿਆਂ ਵਾਂਗੂ, ਮਨਪ੍ਰੀਤ ਭੈਣ ਵਰਗਿਆਂ ਵਾਂਗੂ ਆਪਣੀ ਸਖਤ ਮਿਹਨਤ ਕਰੋ, ਕਾਮਯਾਬੀ ਵੱਲ ਜਾਓ, ਥੋੜ੍ਹੇ ਥੋੜ੍ਹੇ ਖਰਚਿਆਂ 'ਤੇ ਕੰਟਰੋਲ ਕਰੋ। ਜੇ ਓਵਰ ਖਰਚੇ ਕਰੋਗੇ ਤਾਂ ਤੁਹਾਨੂੰ ਪਤਾ ਲੈਣੇ ਨੂੰ ਦੇਣੇ ਪੈਂਦੇ ਆ ਜੀ। ਦੇਖ, ਮੈਂ ਬਹੁਤ ਮਿਹਨਤ ਕਰਦੀ ਹਾਂ, ਰੋਜ਼ ਦੀ ਬਹੁਤ ਕੱਪੜਾ ਵੇਚਦੀ ਹਾਂ, ਸਾਰਾ ਦਿਨ ਕਸਟਮਰਾਂ ਨਾਲ ਖਪਦੀ ਹਾਂ, ਹੈ ਨਾ, ਪਰ ਮੈਂ ਫਿਰ ਵੀ ਆਪਣੀ ਲਿਮਟ ਦੇਖ ਕੇ ਚੱਲਦੀ ਹਾਂ, ਮੇਰੀ ਲਿਮਟ ਕਿੰਨੀ ਆ। ਮੈਂ ਕਦੇ ਆਊਟ ਆਫ ਕੰਟਰੋਲ ਨਹੀਂ ਹੋਈ ਅਤੇ ਨਾ ਹੋਵਾਂ, ਨਾ ਮੈਂ ਕਦੇ ਧਰਤੀ ਤੋਂ ਪੈਰ ਚੱਕੇ ਆ ਅਤੇ ਨਾ ਚੱਕਾਂ, ਕਿਉਂਕਿ ਜੋ ਹਵਾ 'ਚ ਉੱਡਣ ਲੱਗ ਜਾਂਦੇ ਫਿਰ ਉਹ ਹਵਾ ਜੋਗੇ ਨਹੀਂ ਰਹਿ ਜਾਂਦੇ ਆ। ਸੋ ਧਰਤੀ ਨਾਲ ਅਟੈਚ ਜ਼ਰੂਰ ਰਹੋ, ਕਿਉਂਕਿ ਆਪਾਂ ਧਰਤੀ ਧਰਤੀ 'ਤੇ ਜੰਮੇ ਜਾਏ ਹਾਂ, ਹੈ ਨਾ ਜੀ। ਸੋ ਇਹ ਵੀਡੀਓ ਛੋਟੀ ਤਾਂ ਬਣਾਈ ਹੈ ਕਿਉਂਕਿ ਅਸੀਂ ਕੱਪੜਾ ਲੈਣ ਜਾਂਦੇ ਹੁੰਦੇ ਹਾਂ ਅਤੇ ਉੱਦਣ ਫਿਰ ਉਹ ਮੇਰੇ ਨੈੱਟ ਤੋਂ ਵੀਡੀਓ ਪੈਂਦੀ ਹੈ, ਫਿਰ ਡਾਊਨਲੋਡ ਨਹੀਂ ਹੁੰਦੀ। ਮੈਂ ਕਿਹਾ ਚੱਲ ਛੋਟੀ ਜਿਹੀ ਵੀਡੀਓ ਤਾਂ ਆਪਾਂ ਬਣਾ ਕੇ ਪਾ ਦਈਏ, ਆਪਾਂ ਮਨਪ੍ਰੀਤ ਭੈਣ 'ਤੇ ਪਾ ਦਈਏ, ਨਾਲੇ ਉਹ ਖੁਸ਼ ਹੋ ਜੂਗੀ ਵੀ ਮੇਰੇ ਲਈ ਭੈਣ ਨੇ ਵੀਡੀਓ ਬਣਾਈ। ਸੋ ਮਨਪ੍ਰੀਤ ਭੈਣ, ਤੈਨੂੰ ਬਹੁਤ ਬਹੁਤ ਵਧਾਈਆਂ, ਤੂੰ ਆਪਣੀ ਕਿਰਤ ਦੇ ਵਿੱਚੋਂ ਗੱਡੀ ਲਈ ਆ, ਵਾਹਿਗੁਰੂ ਤੈਨੂੰ ਬਹੁਤ ਜ਼ਿਆਦਾ ਤਰੱਕੀ ਦੇਵੇ, ਤੂੰ ਐਦੋਂ ਵੀ ਵੱਡੀਆਂ ਗੱਡੀਆਂ ਲਵੇਂ। ਸੋ ਭੈਣੇ, ਬਹੁਤ ਮਾਣ ਆ ਮੈਨੂੰ ਤੇਰੇ 'ਤੇ ਵੀ ਤੁਸੀਂ ਕਿਰਤ ਕੀਤੀ ਅਤੇ ਦਸ ਬੰਦਿਆਂ ਨੂੰ ਹੋਰ ਵੀ ਪਤਾ ਲੱਗੂ ਵੀ ਕਿਰਤ ਤੋਂ ਆਪਾਂ ਕਿੰਨਾ ਕੁਛ ਕਰ ਸਕਦੇ ਹਾਂ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮਾਫੀ ਚਾਹੁੰਦੀ ਹਾਂ। ਇਹ ਮੈਂ ਸਿਰ ਸਿਰਫ ਸਪੈਸ਼ਲ ਆਪਣੀ ਮਨਪ੍ਰੀਤ ਭੈਣ ਲਈ ਵੀਡੀਓ ਬਣਾਈ ਸੀ ਵੀ ਉਹ ਕਾਮਯਾਬ ਹੋ ਰਿਹਾ, ਮੈਥੋਂ ਵੱਧ ਕੇ ਕੋਈ ਖੁਸ਼ ਨਹੀਂ ਹੋ ਸਕਦਾ। ਅਤੇ ਤੁਸੀਂ ਵੀ ਭੈਣ ਵਰਗਿਆਂ ਵਾਂਗੂ ਮਿਹਨਤਾਂ ਕਰਨੀਆਂ, ਤਰੱਕੀਆਂ ਲੈਣੀਆਂ, ਦਸੇ ਨਹੁੰਆਂ ਦੀ ਕਿਰਤ ਕਰਨੀ ਹੈ। ਕਿਰਤ ਦੇ ਵਿੱਚ ਬਹੁਤ ਵਾਧਾ, ਬਹੁਤ ਨਫਾ ਹੈ, ਮੈਥੋਂ ਵੱਧ ਕੇ ਕੋਈ ਜਾਣ ਨਹੀਂ ਸਕਦਾ। ਅਤੇ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਵੀ ਸੁਪਨੇ ਪੂਰੇ ਕਰਨ, ਤੁਹਾਡੀਆਂ ਵੀ ਕਿਰਤ ਕਮਾਈਆਂ ਦੇ ਵਿੱਚ ਵਫਾ ਵਾਧਾ ਹੋਵੇ, ਤੁਹਾਨੂੰ ਵੀ ਕਿਸੇ ਦੇ ਬੰਨੀ ਝਾਕਣ ਜੋਗਰਾ ਰੱਬ ਕਦੇ ਨਾ ਰੱਖੇ ਅਤੇ ਆਪਣੇ ਘਰੇ ਤੁਸੀਂ ਖੁਸ਼ੀਆਂ ਮਾਣੋ, ਆਪਣੇ ਬੱਚਿਆਂ 'ਚ ਖੁਸ਼ ਰਹੋ। ਮੇਰੀ ਇਹ ਦਿਲੋਂ ਅਰਦਾਸ ਹੈ ਵੀ ਜੋ ਵੀ ਭੈਣ ਭਾਈ ਨੂੰ ਕੋਈ ਦੁੱਖ ਤਕਲੀਫ ਹੈ, ਗੁਰੂ ਰਾਮਦਾਸ ਮਹਾਰਾਜ ਉਹਨਾਂ ਦੀਆਂ ਤਕਲੀਫਾਂ ਦੂਰ ਕਰਨ। ਸੋ ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਸਦਾ ਖੁਸ਼ ਰਹੋ।